Karva Chauth to all my dear friends. मैं आज के फंक्शन के बारे में यही कहना चाहती हूँ कि गीनू जी ने बहुत अच्छा अरेंजमेंट्स किया हुआ है। सारी लेडीज़ बहुत अच्छा एंजॉय कर रही
ਆਪਾਂ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ ਕਿ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਉਹ ਭੁੱਖੇ ਹਰ ਰੋਜ਼ ਰਹਿੰਦੇ ਆ ਇੱਕ ਹਿਸਾਬ ਦਾ, ਤੇ ਆਪਾਂ ਇੱਕ ਦਿਨ ਰਹਿ ਕੇ ਫਿਰ ਵੀ ਉਹਨਾਂ ਦੇ ਸਿਰ ਤੇ ਇਹ ਅਹਿਸਾਨ ਨਾ ਕਰੀਏ ਕਿ ਅਸੀਂ ਤੁਹਾਡੇ ਲਈ ਭੁੱਖੀਆਂ ਰਹੀਆਂ।
ਹੁੰਦਾ ਵਰਤ ਵਾਲੇ ਦਿਨ ਵੀ ਹਾਂ ਵੀ ਆਪਾਂ ਹਸਬੈਂਡ ਦੇ ਲਈ ਵਰਤ ਕੀਤਾ ਗਾ, ਤਾਂ ਉਹ ਵੀ ਆਪਾਂ ਨੂੰ ਓਨੇ ਪਿਆਰ ਨਾਲ ਜਦੋਂ ਤਿਆਰ ਹੁੰਦੇ ਆ, ਉਹ ਦੇਖਦੇ ਆ ਵੀ ਅੱਛਾ ਲੱਗਦਾ ਉਹਨਾਂ ਨੂੰ ਵੀ ਵੀ ਸਾਡੇ ਲਈ ਲੰਮੀ ਉਮਰ ਦੇ ਲਈ ਵਰਤ ਕੀਤਾ ਗਾ।
कि भूखे पेट अपने पति को बताओ कि मुझे हम उनसे कितना प्यार करते हैं।
देखिए कि इनकी अपनी भावना है कि इन्होंने कहा कि भूखे पेट हम कैसे उनको बताएं कि हम उनसे कितना प्यार करते हैं। ਅੱਜ ਮੇਰੇ ਨਾਲ ਉਹ ਸੁਹਾਗਣਾ ਮੌਜੂਦ ਹਨ ਜਿਨ੍ਹਾਂ ਦਾ ਪਹਿਲਾ ਕਰਵਾ ਹੈ। ਪਹਿਲਾਂ ਮੈਂ ਮੈਮ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗਾ, ਤੁਹਾਡੀ ਜੋ ਮੈਰਿਜ ਹੈ ਗੋਨਿਆਣਾ ਵਿਖੇ ਹੋਈ ਹੈ?
ਜੀ ਹਾਂਜੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਬੇਸਿਕ?
ਜੀ, ਮਾਨਸਾ ਤੋਂ।
ਮਾਨਸਾ ਤੋਂ। ਤਾਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ, ਗੋਨਿਆਣਾ ਦੇ ਵਿੱਚ ਆ ਕੇ ਇੱਕ ਨਵੀਂ ਫੈਮਿਲੀ ਨੂੰ ਜੁਆਇਨ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ ਲੱਗਿਆ ਜੀ।
ਤੇ ਅੱਜ ਤੁਸੀਂ ਕਰਵਾ ਰੱਖਿਆ ਹੈ, ਪਹਿਲਾ ਕਰਵਾ?
ਹਾਂਜੀ, ਬਿਲਕੁਲ।
ਉਸ ਦੇ ਬਾਰੇ ਤੁਹਾਡਾ ਕੀ ਮੈਸੇਜ ਹੈ ਲੋਕਾਂ ਲਈ?
ਬਸ ਕਿ ਮਤਲਬ ਕਰਵਾ ਚੌਥ ਰੱਖ ਕੇ ਬਹੁਤ ਖੁਸ਼ੀ ਹੁੰਦੀ ਹੈ ਜੀ। ਹਾਂਜੀ, ਐਦਾਂ ਮਤਲਬ ਅੱਜ ਪਹਿਲੀ ਵਾਰ ਹੀ ਮ- ਮਤਲਬ ਗੋਨਿਆਣਾ ਮੰਡੀ ਦੇ ਵਿੱਚ ਹੀ ਫੰਕਸ਼ਨ ਅਟੈਂਡ ਕਰ ਰਹੇ ਹੈਗੇ ਆ। ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਮੈਮ, ਜਿੱਥੇ ਤੁਸੀਂ ਅੱਜ ਸਾਰਾ ਦਿਨ ਵਰਤ ਰੱਖਿਆ, ਭੁੱਖੇ ਪੇਟ ਰਹਿ ਕੇ ਆਪਣੇ ਪਤੀ ਦੇ ਲਈ ਲੰਬੀ ਉਮਰ ਦੇ ਲਈ ਅਰਦਾਸ ਕੀਤੀ, ਤਾਂ ਤੁਸੀਂ ਆਪਣੇ ਹਸਬੰਡ ਤੋਂ ਕੀ ਐਕਸਪੈਕਟ ਕਰਦੇ ਹੋ ਇਸ ਦੇ ਬਦਲੇ?
ਮੈਂ ਐਕਸਪੈਕਟ ਕਰਦੀ ਹਾਂ ਕਿ ਜਿਵੇਂ ਮੈਨੂੰ ਮਤਲਬ ਹਮੇਸ਼ਾ ਉਹ ਖੁਸ਼ ਰੱਖਣ, ਮੇਰੀ ਰਿਸਪੈਕਟ ਕਰਨ।
ਓਕੇ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਖੁਸ਼ ਰੱਖਣ ਤੇ ਹਮੇਸ਼ਾ ਮੇਰੀ ਰਿਸਪੈਕਟ ਕਰਨ, ਤਾਂ ਦੇਖੋ ਤੁਹਾਡਾ ਪਹਿਲਾ ਕਰਵਾ ਹੈ, ਤਾਂ ਉਸ ਦੇ ਪ੍ਰਤੀ ਤੁਸੀਂ ਆਪਣਾ ਕੋਈ ਮੈਸੇਜ ਮੇਰੇ ਚੈਨਲ ਦੇ ਰਾਹੀਂ ਆਪਣੇ ਹਸਬੰਡ ਨੂੰ, ਜਿਹੜਾ ਜਿਹੜੀਆਂ ਦਿਲ ਦੀਆਂ ਗੱਲਾਂ ਉਹਨਾਂ ਨੂੰ ਨਹੀਂ ਕਹਿ ਸਕਦੇ, ਇਸ ਚੈਨਲ ਰਾਹੀਂ ਕਹਿਣਾ ਚਾਹੋ?
ਐਸਾ ਕੁਝ ਨਹੀਂ ਹੈ, ਮੈਂ ਹਸਬੈਂਡ ਨੂੰ ਆਪਦੇ ਨਹੀਂ ਕਹਿ ਸਕਦੀ, ਮੈਂ ਉਹਨਾਂ ਨੂੰ ਡਾਇਰੈਕਟਲੀ ਸਾਰਾ ਕੁਝ ਕਹਿ ਦਿੰਦੀ ਹਾਂ।
ਤਾਂ ਮੈਮ, ਅੱਜ ਦੇ ਲਈ ਮੈਸੇਜ ਕੀ ਰਹੇਗਾ ਤੁਹਾਡਾ?
ਹਸਬੈਂਡ ਲਈ ਕਿ ਸਾਰਿਆਂ ਲਈ? ਮੈਂ ਕਹਿੰਦੀ ਕਿ ਹਰ ਕਿਸੇ ਨੂੰ ਫਾਸਟ ਰੱਖਣਾ ਚਾਹੀਦਾ ਹੈ। ਮਤਲਬ ਫਾਸਟ ਰੱਖ ਕੇ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਤੇ ਜਿਵੇਂ ਕਿ ਸਾਰੇ ਮੰਨਦੇ ਕਿ ਆਪਣੇ ਹਸਬੈਂਡ ਦੀ ਲੰਬੀ ਉਮਰ ਵਾਸਤੇ ਹੁੰਦਾ, ਤਾਂ ਉਸ ਕਰਕੇ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਬੇਸਿਕਲੀ?
ਵਾਲੀ ਸੋ ਮੰਡੀ।
ਤੋਂ। ਇੱਥੇ ਮੈਰਿਡ ਹੋ ਅ, ਗੋਨਿਆਣਾ ਵਿਖੇ। Okay, thank you ma'am. ਤੁਹਾਡੇ ਤੁਸੀਂ ਬੇਸਿਕਲੀ ਕਿੱਥੋਂ ਬਿਲੋਂਗ ਕਰਦੇ ਹੋ?
ਰਾਮਪੁਰਾ ਫੂਲ।
ਰਾਮਪੁਰਾ ਫੂਲ।
ਜੀ।
ਇੱਥੇ ਮੈਮ ਮੈਰਿਡ ਹੋ ਗੋਨਿਆਣਾ?
ਹਾਂਜੀ, ਐਕਚੁਅਲੀ ਮੇਰਾ ਫਰਸਟ ਕਰਵਾ ਚੌਥ ਹੈ ਤੇ ਮੈਂ ਫਸਟ ਟਾਈਮ ਹੀ ਦੇਖ ਰਹੀ ਹਾਂ ਇੱਥੇ।
ਤਾਂ ਮੈਮ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਪਹਿਲੇ ਪਹਿਲੇ ਵਾਰੀ ਕਰਵਾ ਰੱਖ ਕੇ ਜਾਂ ਪਹਿਲੇ ਵਾਰ ਆਪਣੇ ਪਤੀ ਦੇ ਲਈ ਕੋਈ ਵਰਤ ਰੱਖਣਾ, ਤਾਂ ਕਿਸ ਤਰ੍ਹਾਂ ਦੀ ਫੀਲਿੰਗਸ ਨੇ?
ਬਹੁਤ ਅੱਛੀ ਹੈ। ਐਕਚੁਅਲੀ ਮੈਂ ਬੇਸਿਕਲੀ ਕੋਈ ਵਰਤ ਨਹੀਂ ਰੱਖਦੀ, मैं एक्चुअली बेसिकली कोई व्रत नहीं रखती।
ਅੱਛਾ, ਕੋਈ ਵਰਤ ਨਹੀਂ ਰੱਖਦੇ, ਪਰ ਅੱਜ ਰੱਖਿਆ ਮੈਂ।
आज रखे, हाँ जी, तो मुझे बहुत अच्छा लग रहा है।
ਤਾਂ ਕੀ ਮੈਸੇਜ ਕੀ ਜਾਵੇਗਾ ਅੱਜ ਦਾ?
कि भूखे पेट अपने पति को बताओ कि मुझे हम उनसे कितना प्यार करते हैं।
देखिए कि इनकी अपनी भावना है कि इन्होंने कहा कि भूखे पेट हम कैसे उनको बताएं कि हम उनसे कितना प्यार करते हैं अपने हस्बैंड के लिए। तो मेरे साथ यहाँ पे जुड़े हैं मैडम गिन्नी, जिन्होंने ये कि ऑर्गेनाइज़र हैं। ਜਿਹੜਾ ਤੁਸੀਂ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਕੰਗ੍ਰੈਟਸ ਕਵਾਂਗਾ ਕਿ ਇੰਨਾ ਵਧੀਆ ਫੰਕਸ਼ਨ ਤੁਸੀਂ ਗੋਨਿਆਣਾ ਦੇ ਵਿੱਚ ਆਰਗੇਨਾਈਜ਼ ਕੀਤਾ ਹੈ। ਤਾਂ ਉਸ ਦੇ ਲਈ ਮੈਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗਾ ਕਿ ਇਸ ਦੇ ਵਿੱਚ ਤੁਸੀਂ ਕਿਹੜੀਆਂ ਐਕਟੀਵਿਟੀਜ਼ ਰੱਖੀਆਂ ਔਰ ਕਿੰਨਾ ਕਿੰਨਾ ਲੋਕਾਂ ਨੂੰ ਜਾਂ ਕਿਹੜੇ ਕਿਹੜੇ ਸੁਹਾਗਣਾਂ ਨੂੰ ਤੁਸੀਂ ਮੈਸੇਜ ਦਿੱਤਾ ਔਰ ਇਨਵਾਈਟ ਕੀਤਾ।
ਮੈਂ ਪੰਚੁਅਲਿਟੀ ਰੱਖੀ ਆਪਣੇ ਮੇਨ ਫੰਕਸ਼ਨ ਵਿੱਚ, ਬਾਕੀ ਗੇਮਸ ਕਾਊਂਟਿੰਗ ਵਾਲੀ ਰੱਖੀ, ਫਨੀ ਗੇਮਸ, ਤੰਬੋਲਾ ਗੇਮਸ। ਖੂਬ ਇੰਜੋਏ ਕਰ ਰਹੀ ਹਾਂ, ਮੇਰੇ ਫਰੈਂਡਸ ਬਹੁਤ ਖੁਸ਼ ਨੇ। ਮੇਰਾ ਮੈਸੇਜ ਇਹੀ ਹੈ, ਨੈਕਸਟ ਮੈਂ ਅੱਗੇ ਵੀ ਆਪਣਾ ਕਰਵਾ ਚੌਥ ਦਾ ਫੰਕਸ਼ਨ ਐਦਾਂ ਹੀ ਆਰਗੇਨਾਈਜ਼ ਕਰਦੀ ਰਵਾਂ।
ਤੇ ਮੈਮ, ਜਿਹੜਾ ਤੁਸੀਂ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਤਾਂ ਇਸ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਵੀ ਜਾਣਕਾਰੀ ਲੈਣਾ ਚਾਹਾਂਗਾ, ਚੀਫ ਗੈਸਟ ਕੌਣ ਸੀ?
ਅੱਜ ਦੇ ਚੀਫ ਗੈਸਟ ਨੇ ਮੇਰੇ ਸੱਤ ਮੈਂਬਰਸ ਨੇ ਜੀ, ਅ, ਸੁਮਨ ਰੁਮਾਨਾ, ਮੰਜੂ ਜੈਨ ਐਂਡ ਸਪਨਾ ਐਮਸੀ, ਸਪਨਾ ਰਾਣੀ, ਆਸ਼ਿਮਾ, ਰਾਧਾ ਆਂਟੀ ਔਰ ਮੋਨਿਕਾ ਗਰਗ, ਹਰਜੀਤ ਕੌਰ।
ਤਾਂ ਮੈਮ, ਇਹਨਾਂ ਨੇ ਤੁਹਾਡੇ ਨਾਲ ਕੋਈ ਕੰਟਰੀਬਿਊਟ ਕੀਤਾ ਜਾਂ ਕਿਸ ਤਰ੍ਹਾਂ ਦਾ ਇਹਨਾਂ ਦਾ ਤੁਹਾਡੇ ਨਾਲ ਰਿਹਾ?
ਨਹੀਂ ਜੀ, ਮੈਂ ਆਪਣੇ ਆਪ ਆਪਣੇ ਮੈਂਬਰਸ ਨਾਲ ਕੀਤਾ, ਚੀਫ ਗੈਸਟ ਦਾ ਕੋਈ ਨਹੀਂ। ਉਹਨਾਂ ਨੂੰ ਮੈਂ ਆਪਣੇ ਐਜ਼ ਚੀਫ ਗੈਸਟ ਲਈ ਇਨਵਾਈਟ ਕੀਤਾ। ਹਾਂਜੀ।
ਮੈਂਬਰਸ ਦੇ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਐਜ਼ ਮੈਂ ਆਪਣੇ ਮੈਂਬਰਸ ਨਾਲ, ਕੀ ਤੁਹਾਡਾ ਕੋਈ ਪਹਿਲਾਂ ਕੋਈ ਕਲੱਬ ਚੱਲ ਰਿਹਾ ਹੈ ਮੈਮ?
ਨਹੀਂ ਜੀ, ਮੈਂ ਬਿਲਕੁਲ ਹਾਊਸ ਵਾਈਫ ਹਾਂ, ਘਰ ਆਪਣਾ ਕੰਮ ਕਰਦੀ ਹਾਂ, ਕੁਕਿੰਗ ਦਾ ਕੰਮ ਕਰ ਰਹੀ ਹਾਂ। ਮੈਨੂੰ ਸ਼ੌਂਕ ਹੈ ਮੇਰੇ ਅੰਦਰ ਵੀ ਮੈਂ ਆਰਗੇਨਾਈਜ਼ ਪ੍ਰੋਗਰਾਮ ਕਰਦੀ ਰਵਾਂ। ਮੈਂ ਤੀਆਂ ਦਾ ਫੰਕਸ਼ਨ ਵੀ ਕਰਦੀ ਹਾਂ। ਹੁਣ ਮੇਰਾ ਮਨ ਸੀ ਮੈਂ ਵੱਡੇ ਲੈਵਲ ਤੇ ਕਰਵਾ ਚੌਥ ਦਾ ਫੰਕਸ਼ਨ ਕਰਾਂ।
ਤਾਂ ਅੱਜ ਜਿਹੜਾ ਕਰਵਾ ਚੌਥ ਦਾ ਫੰਕਸ਼ਨ ਤੁਸੀਂ ਇੱਥੇ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਕ- ਕੀਤਾ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ, ਸਕਸੈਸਫੁਲ ਰਿਹਾ?
ਮੇਰੇ ਅਕੋਰਡਿੰਗ ਮੇਰੇ ਸਾਰੇ ਮੈਂਬਰਸ ਬਹੁਤ ਜ਼ਿਆਦਾ ਹੈਪੀ ਨੇ। ਬਾਕੀ ਮੈਂਬਰਸ ਆਪਣੇ ਵਿਊਜ਼ ਦੇਣਗੇ ਕਿੱਦਾਂ ਲੱਗਿਆ ਉਹਨਾਂ ਨੂੰ ਪ੍ਰੋਗਰਾਮ। ਆਪਣੇ ਵੱਲੋਂ ਮੈਂ ਪੂਰੇ ਤਨ ਮਨ ਨਾਲ ਪ੍ਰੋਗਰਾਮ ਕੀਤਾ ਜੀ।
ਜਿਹੜੇ ਗੋਨਿਆਣਾ ਮੰਡੀ ਦੇ ਵਿੱਚ ਆ ਨਵ ਆਈਆਂ, ਜੋ ਮੈਂ ਕਹਿ ਸਕਦਾ ਕਿ ਲੇਡੀਜ਼ ਆਈਆਂ, ਕਿੱਥੋਂ ਕੋਈ ਰਾਮਪੁਰੇ ਤੋਂ ਹੈ, ਕੋਈ ਡੱਬਵਾਲੀ ਤੋਂ ਹੈ, ਕੋਈ ਕਿੱਥੋਂ ਹੈ, ਤਾਂ ਇਹਨਾਂ ਦੇ ਲਈ ਤੁਹਾਡਾ ਕੀ ਮੈਸੇਜ ਹੈ ਮੈਮ?
ਇਹ ਬਹੁਤ ਅੱਛੇ ਨੇ, ਮੇਰੇ ਨੇਬਰਸ ਨੇ, ਮੇਰੀ ਫਰੈਂਡ ਦੀ ਡਾਟਰ ਇਨ ਲਾਅ ਹੈ ਮਤਲਬ। ਹਾਂਜੀ, ਮੇਰੇ ਕਿੱਟੀ
ਇਹਨਾਂ ਦਾ ਮੈਂ ਕਹਿ- ਮੈਂ ਚ- ਅ, ਪੁੱਛਣਾ ਚਾਹਾਂਗਾ ਕਿ ਇਹਨਾਂ ਦਾ welcome ਤੁਸੀਂ ਗੋਨਿਆਣਾ ਦੇ ਵਿੱਚ ਕਿਸ ਤਰ੍ਹਾਂ ਕਰ ਰਹੇ ਹੋ?
ਮੈਂ ਕਰਵਾ ਚੌਥ ਦਾ ਫੰਕਸ਼ਨ ਰੱਖ ਕੇ ਇਹਨਾਂ ਨੂੰ ਇਨਵਾਈਟ ਕੀਤਾ, ਐਦਾਂ ਇਹਨਾਂ ਦਾ welcome ਕਰਨਾ ਚਾਹੁੰਦੀ ਹਾਂ।
ਤਾਂ ਮਿਸਿਸ ਗਿੰਨੂ, ਜੋ ਕਿ ਇੱਕ ਆਰਗੇਨਾਈਜ਼ਰ ਨੇ ਇਸ ਫੰਕਸ਼ਨ ਦੇ ਨਾਲ, ਇਹਨਾਂ ਨੇ ਇਹਨਾਂ ਲੇਡੀਜ਼ ਨੂੰ ਵੀ welcome ਕੀਤਾ ਕਿ ਇਹਨਾਂ ਦਾ ਗੋਨਿਆਣਾ ਵਿਖੇ ਆਉਣ ਤੇ ਇਹਨਾਂ ਦਾ welcome ਕੀਤਾ ਜਾਂਦਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੇ ਫੰਕਸ਼ਨ ਆਰਗੇਨਾਈਜ਼ ਕਰਦੇ ਰਵਾਂਗੇ, ਤਾਂ ਜੋ ਆਪਣੀ ਸੰਸਕ੍ਰਿਤੀ, ਆਪਣੀ ਸੱਭਿਅਤਾ ਔਰ ਆਪਣੇ ਲੋਕਾਂ ਦੇ ਵਿੱਚ ਆਪਣਾਪਨ ਔਰ ਜੋ ਇਹ ਆਪਣਾ ਵਰਤ ਔਰ ਤਿਉਹਾਰ ਹੈ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਸੈਲੀਬ੍ਰੇਟ ਕਰਦੇ ਰਵਾਂਗੇ। ਦੇ ਵਿੱਚ ਜਿੱਥੇ ਕਿ ਅੱਜ ਕਰਵਾ ਚੌਥ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਟਾਈਮ ਮੈਂ ਇਹਨਾਂ ਲੇਡੀਜ਼ ਨੂੰ ਦੇਖ ਸਕਦੇ ਹੋ, ਇਹ ਲੇਡੀਜ਼ ਚੀਫ ਗੈਸਟ ਦੇ ਰੂਪ ਦੇ ਵਿੱਚ ਆਈਆਂ ਹਨ ਅਤੇ ਇਹ ਇੱਥੋਂ ਦੇ ਕਾਉਂਸਲਰ ਹਨ, ਮੌਜੂਦਾ ਕਾਉਂਸਲਰ ਹਨ। ਜੇ ਮੈਂ ਗੱਲ ਕਰਾਂ ਤਾਂ ਉਧਰ ਜਲੰਧਰ ਸਿੰਘ ਦੀ ਵਾਈਫ, ਨਾਲ ਕਸ਼ਮੀਰੀ ਲਾਲ ਦੀ ਨੂੰਹ, ਉਧਰ ਜੇ ਮੈਂ ਗੱਲ ਕਰਾਂ ਮੀਤ ਪ੍ਰਧਾਨ ਮੋਨਿਕਾ ਗਰਗ ਅਤੇ ਨਾਲ ਹੀ ਇੱਧਰ ਸਪਨਾ ਰਾਣੀ ਅਤੇ ਇੱਧਰ ਮੰਜੂ ਜੈਨ, ਨਾਲ ਮੇਰੇ ਇੱਧਰ ਖੱਬੇ ਪਾਸੇ ਬੈਠੇ ਹਨ ਸੋਨੂ ਰੁਮਾਨਾ ਜੀ ਦੀ ਵਾਈਫ। ਤਾਂ ਮੈਮ, ਜਿਹੜਾ ਤੁਸੀਂ ਅੱਜ ਇਹ ਫੰਕਸ਼ਨ ਇੱਥੇ ਆਰਗੇਨਾਈਜ਼ ਹੋ ਰਿਹਾ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
करवा चौथ का ये त्योहार, करवा चौथ का ये त्योहार, आए और लाए खुशियाँ हज़ार, आए और लाए खुशियाँ हज़ार, यही है दुआ हमारी, यही है दुआ हमारी, सलामत रहे आप और आपका परिवार। Happy Karva Chauth to all my dear friends. मैं आज के फंक्शन के बारे में यही कहना चाहती हूँ कि GEENU जी ने बहुत अच्छा अरेंजमेंट्स किया हुआ है। सारी लेडीज़ बहुत अच्छा एंजॉय कर रही हैं और गोनियाना में इतना करना बहुत मुश्किल था, पर इन्होंने बहुत एफर्ट्स की और बहुत अच्छा ऑर्गेनाइज़ किया हुआ है। किसी चीज़ की कोई कमी नहीं है और सारे बहुत अच्छा एंजॉय कर रहे हैं। और मैं आगे से भी ऐसे इनको कहती हूँ कि ये हमेशा ही करते रहना और सभी का एंजॉय कराते रहना। Thank you.
Ma'am, जहाँ पर आप कह रहे हो कि इन्होंने बहुत एक्टिविटीज़ करवाई हैं, तो मैं पूछना चाहूँगा कि आपसे ये कौन सी एक्टिविटीज़ हैं जो इन्होंने ऑर्गेनाइज करवाई हैं? एक्टिविटी कौन सी है जो लेडीज़ के लिए स्पेशल एक्टिविटीज़ इन्होंने रखी थी?
इन्होंने लेडीज़ के लिए स्पेशल सरप्राइज गिफ्ट्स रखे हुए हैं, गेम्स करवाई करवा रहे हैं जो बहुत इंटरेस्टिंग है।
आपने किस में पार्टिसिपेट किया?
मैंने एक पेपर टीयरिंग गेम में पार्टिसिपेट किया है। उस
उसमें कोई प्राइज आपको आया?
यस, उसमें हमारा ही टेबल ने विन किया है।
तो मैम, कौन सी एक्टिविटीज़ हैं जो ज़्यादा प्रभावित करती हैं, जो लेडीज़ को मैं मान मान के चलूं कि कौन सी एक्टिविटी में लेडीज़ ज़्यादा पार्टिसिपेशन अपनी दिखाती हैं?
इनकी सारी ही एक्टिविटीज़ बहुत अच्छी हैं, एक से एक बढ़कर अच्छी गेम बनाई हुई है।
इसके लिए आपका मैसेज क्या रहेगा?
बस मैं तो यही कहती हूँ कि ये आ, हमेशा के लिए ऐसे ही गोनियाना में होना चाहिए। और एक ये, ये छोटा सा प्लेस है, यहाँ पे मुश्किल है इतना ऑर्गेनाइज करना, पर इन्होंने बहुत अच्छा ऑर्गेनाइज किया हुआ है और मैं चाहती हूँ कि हमेशा ही ये ऐसे ऑर्गेनाइज करते।
ਇਸ ਟਾਈਮ ਮੇਰੇ ਨਾਲ ਮੌਜੂਦ ਹਨ ਕੌਂਸਲਰ ਸਪਨਾ ਰਾਣੀ। ਮੈਮ, ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗਾ, ਇੱਕ ਕੌਂਸਲਰ ਦੇ ਰੂਪ ਵਿੱਚ ਜਿੱਥੇ ਤੁਸੀਂ ਸਮਾਜਿਕ ਰੂਪ ਦੇ ਵਿੱਚ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੋ, ਤਾਂ ਅੱਜ ਇਹ ਕਰਵੇ ਚੌਥ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਹੋ? ਔਰ ਗੋਨਿਆਣਾ ਦੇ ਵਿੱਚ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਸ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੋਈ ਹੈ, ਤਾਂ ਇਸ ਬਾਰੇ ਤੁਸੀਂ ਤੁਹਾਡੇ ਕੀ ਵਿਚਾਰ ਹਨ, ਤੁਸੀਂ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਸਾਰੀਆਂ ਔਰਤਾਂ ਵਾਸਤੇ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ।
ਹਾਂ, ਤਾਂ ਮੈਂ ਤੁਹਾਡੇ ਤੇ ਇੱਕ ਜਾਣਕਾਰੀ ਜੇ ਛੋਟੀ ਜਿਹੀ ਮੈਂ ਤੁਹਾਡੇ ਤੋਂ ਲੈਣੀ ਚਾਹਾਂਗਾ ਕਿ ਅੱਜ ਦੇ ਦਿਨ ਜਿੱਥੇ ਸੁਹਾਗਣਾ ਆਪਣਾ ਦਿਨ ਮਨਾਉਂਦੀਆਂ, ਤੇ ਅੱਜ ਕਿੰਨੇ ਕੁ ਲੇਡੀਜ਼ ਨੇ ਜਿਨ੍ਹਾਂ ਨੇ ਪਹਿਲਾ ਕਰਵਾ ਮਨਾਇਆ ਹੈ? ਕੁਝ ਤੁਹਾਨੂੰ ਜਾਣਕਾਰੀ ਇਸ ਬਾਰੇ ਹੋਵੇ?
ਨਹੀਂ ਭਈਆ, ਮੈਂ ਤਾਂ ਪਹਿਲੀ ਵਾਰੀ ਆਈ ਹਾਂ ਨਾ ਇੱਥੇ।
ਤਾਂ ਤੁਸੀਂ ਕਿਸ ਦੇ ਵਿੱਚ ਪਾਰਟਿਸਿਪੇਟ ਕੀਤਾ?
ਨਾ ਨਾ, ਮੈਂ ਪਹਿਲੀ ਵਾਰੀ ਕਰ ਰਹੀ ਹਾਂ ਮੈਂ ਤਾਂ।
ਨਹੀਂ, ਪਾਰਟਿਸਿਪੇਸ਼ਨ ਤੁਹਾਡੀ ਕਿਹੜੀ ਐਕਟੀਵਿਟੀ ਦੇ ਵਿੱਚ ਰਹੀ?
ਕਿਸ ਤਰ੍ਹਾਂ?
ਤੁਸੀਂ ਆਪਣੇ ਹਸਬੰਡ ਦੇ ਲਈ ਕੀ ਸੰਦੇਸ਼ ਦਿਓਗੇ ਜਾਂ ਕੀ ਮੈਸੇਜ ਹੈ?
ਅੱਛਾ।
ਆਪਣੇ ਹਸਬੰਡ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਨਾ ਅਸੀਂ ਉਹਨਾਂ ਦੀ ਲੰਮੀ ਖੁ ਉਮਰ ਵਾਸਤੇ ਵਰਤ ਕਰਦੇ।
ਉਹਨਾਂ ਦੀ ਲੰਬੀ ਉਮਰ ਵਾਸਤੇ ਆਪਾਂ ਵਰਤ ਰੱਖਿਆ, ਸਭ ਕੁਝ ਕੀਤਾ, ਪਰ ਮੇਰਾ ਇੱਕ ਕੁਐਸਚਨ ਹੈ ਕਿ ਤੁਸੀਂ ਆਪਣੇ ਹਸਬੰਡ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਉਹ ਜਿੱਥੇ ਤੁਸੀਂ ਇੱਕ ਵਰਤ ਰੱਖਿਆ, ਉਹ ਤੁਹਾਡੇ ਪ੍ਰਤੀ ਕਿਸ ਤਰ੍ਹਾਂ ਦੀ ਭਾਵਨਾਵਾਂ ਜਾਂ ਫੀਲਿੰਗਸ ਰੱਖਣ?
ਕਿਸ ਤਰ੍ਹਾਂ ਕਿਸ ਤਰ੍ਹਾਂ?
ਉਹਦੇ ਪ੍ਰਤੀ ਮੇਰੇ ਨਾਲ ਕੁਝ ਹੋਰ ਸੁਹਾਗਣਾ ਮੌਜੂਦ ਹਨ ਜੋ ਕਿ ਗੋਨਿਆਣਾ ਦੇ ਵਿੱਚ ਇੱਥੇ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਕਰਵਾ ਚੌਥ ਦਾ ਫੰਕਸ਼ਨ ਸੈਲੀਬ੍ਰੇਟ ਕਰ ਰਹੇ ਹਨ। ਤਾਂ ਮੈਮ, ਪਹਿਲਾਂ ਤਾਂ ਮੈਂ ਤੁਹਾਨੂੰ welcome ਕਵਾਂਗਾ ਔਰ ਮੈਂ ਮੈਮ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗਾ, ਜਿਹੜਾ ਇਹ ਕਰਵਾ ਚੌਥ ਦਾ ਫੰਕਸ਼ਨ ਗੀਨੂ ਮੈਮ ਨੇ ਆਰਗੇਨਾਈਜ਼ ਕੀਤਾ ਹੈ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਹਾਂ, ਬਹੁਤ ਵਧੀਆ ਲੱਗਿਆ। ਮੈਂ ਐਕਚੁਅਲੀ ਗਿਨੂ ਮੈਮ ਨੂੰ ਅੱਜ ਫਸਟ ਟਾਈਮ ਦੇਖਿਆਗਾ, ਮੈਂ ਪਹਿਲਾਂ ਜਾਣਦੀ ਨਹੀਂ ਸੀ ਵੀ ਕੌਣ ਨੇ।
Okay
ਜਦੋਂ ਮੈਂ ਐਂਟਰ ਕੀਤਾ, ਮੈਂ ਸਭ ਤੋਂ ਆਉਣ ਤੋਂ ਪਹਿਲਾਂ ਇਹੀ ਪੁੱਛਿਆ ਵੀ ਗਿਨੂ ਕੌਣ ਨੇ, ਐਕਚੁਅਲੀ ਮੈਂ ਜਾਣਦੀ ਨਹੀਂ ਸੀਗੀ।
okay ma'am,
ਤਾਂ ਮੈਨੂੰ ਦੱਸਿਆ ਗਿਆ ਇਹ ਨੇ, ਉਹਨਾਂ ਨੇ ਬਹੁਤ ਵਧੀਆ ਡੀਲ ਕੀਤਾ ਸਾਡੇ ਨਾਲ। ਜਿਵੇਂ ਮੈਂ ਫਸਟ ਟਾਈਮ ਉਹਨਾਂ ਨੂੰ ਦੇਖਿਆ ਤਾਂ ਬਹੁਤ ਅੱਛਾ।
okay.
ਜਿਵੇਂ ਹੁਣ ਮੈਂ ਇੱਕ ਦੋ ਪਾਰਟਸ ਗੇਮ 'ਚ ਵੀ ਪਾਰਟੀਸਪੇਟ ਕੀਤਾ।
ਪਾਰਟਿਸਪੇਸ਼ਨ ਦੇ ਬਾਅਦ ਤੁਹਾਨੂੰ ਕੋਈ ਪ੍ਰਾਈਜ਼ ਵੀ ਆਇਆ?
ਹਾਂ, ਟੂ ਪ੍ਰਾਈਜ਼ ਆ ਗਏ ਮੁਝੇ।
ਓਕੇ
ਹਾਂਜੀ, ਤਾਂ ਬਹੁਤ ਅੱਛਾ ਲੱਗ ਰਿਹਾ ਗਾ ਫੰਕਸ਼ਨ।
ਮੈਮ, ਤੁਸੀਂ ਹਰ ਸਾਲ ਫ- ਅ, ਵਰਤ ਰੱਖਦੇ ਹੋ?
ਹਾਂਜੀ, ਹਰ ਸਾਲ ਰੱਖਦੇ।
ਤਾਂ ਕੀ ਐਕਸਪੈਕਟ ਕੀ ਕਰਦੇ ਹੋ ਵਰਤ ਰੱਖਣ ਤੋਂ ਬਾਅਦ ਆਪਣੇ ਹਸਬੰਡ ਤੋਂ?
ਬਸ ਉਹ ਅ, ਅੱਛੇ ਤਰੀਕੇ ਨਾਲ ਡੀਲ ਕਰਨਾ, ਔਰ ਤਾਂ ਕੁਝ ਨਹੀਂ ਹੁੰਦਾ।
ਤਾਂ ਕੀ ਅ, ਨਹੀਂ, ਠੀਕ ਹੈ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਅੱਛੇ ਤਰੀਕੇ ਨਾਲ ਡੀਲ ਕਰਨ, ਤਾਂ ਤੁਹਾਨੂੰ ਕਿੰਨਾ
ਹਾਂ, ਸਪੈਸ਼ਲ ਫੀਲ ਹੁੰਦਾ ਵਰਤ ਵਾਲੇ ਦਿਨ ਵੀ, ਹਾਂ ਵੀ ਆਪਾਂ ਹਸਬੈਂਡ ਦੇ ਲਈ ਵਰਤ ਕੀਤਾ ਗਾ, ਤਾਂ ਉਹ ਵੀ ਆਪਾਂ ਨੂੰ ਓਨੇ ਹੀ ਪਿਆਰ ਨਾਲ ਜਦੋਂ ਤਿਆਰ ਹੁੰਦੇ ਆ, ਉਹ ਦੇਖਦੇ ਆ ਵੀ ਅੱਛਾ ਲੱਗਦਾ ਉਹਨਾਂ ਨੂੰ ਵੀ ਵੀ ਸਾਡੇ ਲਈ ਲੰਮੀ ਉਮਰ ਦੇ ਲਈ ਵਰਤ ਕੀਤਾ ਗਾ, ਇਸ ਕਰਕੇ।
ਜੀ ਜੀ ਤਾਂ ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
ਮੈਨੂੰ ਹੁਣ ਫੈਬ 'ਚ ਸਿਕਸ ਇਅਰਸ ਹੋ ਜਾਣਗੇ।
ਛੇ ਇਅਰ ਹੋ ਗਏ। ਤਾਂ ਤੁਸੀਂ ਛੇ ਸਾਲਾਂ ਤੋਂ ਕਰਵਾ ਚੌਥ ਦਾ ਵਰਤ ਰੱਖ ਰਹੇ ਹੋ, ਤਾਂ ਉਸ ਦੇ ਬਦਲੇ ਤੁਹਾਨੂੰ ਤੁਹਾਡੇ ਹਸਬੰਡ ਹਰ ਸਾਲ ਕੀ ਪ੍ਰਾਈਜ਼ ਜਾਂ ਕੀ ਕੀ ਗਿਫਟ ਕਰਦੇ ਹਨ?
ਫਸਟ ਟੂ ਟਾਈਮ ਤਾਂ ਉਹਨਾਂ ਨੇ ਮੈਨੂੰ ਗਿਫਟ ਦਿੱਤਾ ਸੀਗਾ। ਬਸ ਹੁਣ ਆਏ ਆਗੇ ਬੱਚਿਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਆ ਦੋਨੇ ਜਣੇ, ਬਸ ਉਹ ਰੂਟੀਨ।
ਲੇਕਿਨ ਚਲੋ ਦੇਖੋ, ਗਿਫਟ ਇੱਕ ਅਲੱਗ ਪਹਿਲੂ ਹੈ, ਲੇਕਿਨ ਇੱਕ ਪਿਆਰ, ਹਸਬੰਡ ਪਤੀ ਪਤਨੀ ਦੇ ਵਿੱਚ ਪਿਆਰ ਹੋਣਾ ਬਹੁਤ ਹੀ ਅਹਿਮ ਗੱਲ ਹੈ ਔਰ ਮੈਂ ਦੁਆ ਕਰਦਾ ਕਿ ਤੁਹਾਡੇ ਦੋਵਾਂ ਦੇ ਵਿੱਚ ਇਸ ਤਰ੍ਹਾਂ ਹੀ ਪਿਆਰ ਬਣਿਆ ਰਵੇ ਔਰ ਇਸ ਤਰ੍ਹਾਂ ਹੀ ਤੁਹਾਡੀ ਲਾਈਫ ਚੱਲਦੀ ਰਵੇ।
ਹੂੰ।
ਪਹਿਲਾਂ ਮੈਂ ਬ- ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵਰਤ ਰੱਖਦਿਆਂ ਨੂੰ?
ਮੈਨੂੰ ਐਕਚੁਅਲੀ ਜੀ ਆਹ ਸੈਕਿੰਡ ਈਅਰ ਹੈ।
Second year, ਓਕੇ.
ਹਾਂਜੀ।
ਤਾਂ ਮੈਮ, ਕਿਸ ਤਰ੍ਹਾਂ ਦੀ ਫੀਲਿੰਗਸ ਪਹਿਲੀ ਵਾਰ ਆਈ ਸੀ ਵਰਤ ਰੱਖ ਕੇ ਔਰ ਅੱਜ ਉਹ ਫੀਲਿੰਗ ਬਰਕਰਾਰ ਹੈ?
ਵੈਸੇ ਮਤਲਬ ਮੈਂ ਮਜ਼ਾਕ ਦੇ ਤੌਰ ਤੇ ਦੱਸ ਰਹੀ ਹਾਂ ਤਾਂ ਪਹਿਲੇ ਵਰਤ 'ਚ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਹੁਣ ਘੱਟ ਲੱਗ ਰਹੀ ਹੈ।
ਕਿ ਤੁਸੀਂ ਪਹਿਲਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ, ਬਸ ਐਂ ਲਗਾ ਲਓ ਕਿ ਥੋੜਾ ਬਹੁਤ ਜਿਵੇਂ ਜਿਵੇਂ ਆਪਾਂ ਘਰ ਪਰਿਵਾਰ ਦੇ ਵਿੱਚ ਐਡਜਸਟ ਕਰਦੇ ਆ, ਉਵੇਂ ਉਵੇਂ ਆਪਾਂ ਨੂੰ ਆਦਤਾਂ ਵੀ ਪੈ ਜਾਂਦੀਆਂ, ਉਸ ਤਰ੍ਹਾਂ ਨਾਲ ਐਕਸਪੀਰੀਅੰਸ ਵੱਧ ਜਾਂਦਾ ਹੈ।
ਤਾਂ ਮੈਮ, ਕੀ ਤੁਹਾਡਾ ਮੈਸੇਜ ਕੀ ਹੈ ਅੱਜ ਦੀਆਂ ਸੁਹਾਗਣਾਂ ਦੇ ਲਈ?
ਮੈਸੇਜ ਇਹੀ ਹੈ ਕਿ ਮਤਲਬ ਐਜ਼ ਅ ਟ੍ਰੈਡੀਸ਼ਨ ਆਪਾਂ ਆਪਣੇ ਹਸਬੈਂਡਸ ਲਈ ਸਾਰਾ ਦਿਨ ਭੁੱਖੀਆਂ ਵੀ ਰਹਿੰਦੀਆਂ ਏ, ਹੈ ਨਾ, ਅਤੇ ਐਟਲੀਸਟ ਆਪਾਂ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ ਕਿ ਸਾਰਾ ਦਿਨ ਸੁਬਾਹ ਤੋਂ ਸ਼ਾਮ ਤੱਕ ਉਹ ਭੁੱਖੇ ਹਰ ਰੋਜ਼ ਰਹਿੰਦੇ ਆ ਇੱਕ ਹਿਸਾਬ ਦਾ, ਅਤੇ ਆਪਾਂ ਇੱਕ ਦਿਨ ਰਹਿ ਕੇ ਫਿਰ ਵੀ ਉਹਨਾਂ ਦੇ ਸਿਰ 'ਤੇ ਇਹ ਅਹਿਸਾਨ ਨਾ ਕਰੀਏ ਕਿ ਅਸੀਂ ਤੁਹਾਡੇ ਲਈ ਭੁੱਖੀਆਂ ਰਹੀਆਂ। ਸੋ
ਦੇਖੋ, ਬਹੁਤ ਤੁਸੀਂ, ਮੈਂ ਕਹਾਂਗਾ ਕਿ ਕੁੱਜੇ ਦੇ ਵਿੱਚ ਸਮੁੰਦਰ ਵਾਲੀ ਲਪੇਟਣ ਵਾਲੀ ਗੱਲ ਕਰ ਦਿੱਤੀ ਕਿ ਤੁਸੀਂ ਕਿਹਾ ਕਿ ਜਿੱਥੇ ਉਹ ਹਰ ਰੋਜ਼ ਹੀ ਸਾਡੇ ਲਈ ਭੁੱਖੇ ਰਹਿੰਦੇ ਨੇ ਤੇ ਆਪਾਂ ਇੱਕ ਦਿਨ ਉਹਨਾਂ ਤੇ ਅਹਿਸਾਨ ਨਾ ਕਰੀਏ। ਤਾਂ ਮੈਮ, ਤੁਸੀਂ ਨਾਲ ਉਹਨਾਂ ਤੋਂ ਕੀ ਐਕਸਪੈਕਟ ਕਰ ਰਹੇ ਹੋ? ਆਪਣੇ ਹਸਬੈਂਡ ਤੋਂ ਕੀ ਐਕਸਪੈਕਟ ਕਰਦੇ ਹੋ?
ਉਹਨਾਂ ਤੋਂ ਐਕਸਪੈਕਟੇਸ਼ਨ ਇਹੀ ਹੈ ਕਿ ਤੁਹਾਡੀਆਂ ਵਾਈਫਸ ਤੁਹਾਡੇ ਪਿੱਛੇ ਆਉਂਦੀਆਂ ਤਾਂ ਕੁਛ ਸੋਚ ਕੇ ਆਉਂਦੀਆਂ, ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦਾਂ ਲਗਾਉਂਦੀਆਂ, ਤਾਂ ਪਲੀਜ਼ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੋ। ਜਿਹੜੇ ਤਾਂ ਬਹੁਤ ਵਧੀਆ ਨੇ ਉਹ ਤਾਂ ਹੈ, ਲੇਕਿਨ ਕਈ ਹੁੰਦੇ ਆ ਕਿ ਠੀਕ ਹੈ ਨਹੀਂ ਸਮਝਦੇ, ਤਾਂ ਉਹਨਾਂ ਨੂੰ ਵੀ ਸਮਝਣਾ ਚਾਹੀਦਾ।
ਤਾਂ ਚਲੋ, ਮਜ਼ਾਕ ਦੀ ਗੱਲ ਮੈਂ ਫਿਰ ਮਜ਼ਾਕ 'ਚ ਰਹਿ ਜਾ, ਤੁਹਾਡੇ ਹਸਬੈਂਡ ਤੁਹਾਨੂੰ ਕਿੰਨਾ ਕੁ ਸਮਝਦੇ ਹਨ?
ਨਾ, ਮੈਂ ਤਾਂ ਕਹੂੰਗੀ ਕਿ ਮੈਨੂੰ ਬਹੁਤ ਜ਼ਿਆਦਾ ਸਮਝਦੇ ਆ।
ਚਲੋ, ਪ੍ਰਮਾਤਮਾ ਇਸ ਤਰ੍ਹਾਂ ਹੀ ਤੁਹਾਡੀ ਅੰਡਰਸਟੈਂਡਿੰਗ ਬਣਾਈ ਰੱਖੇ ਅਤੇ ਤੁਸੀਂ ਹਰ ਸਾਲ ਇਸ ਤਰ੍ਹਾਂ ਹੀ ਹੱਸਦੇ ਔਰ ਖੇਡਦੇ ਰਹੋ ਅਤੇ ਪਰਿਵਾਰ ਦੇ ਵਿੱਚ ਤੁਹਾਡੇ ਖੁਸ਼ੀ ਗੇੜਾ ਰਵੇ। Thank you, thank you. Ma'am, ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਔਰ ਅੱਜ ਜਿਹੜਾ ਤੁਸੀਂ ਇੱਥੇ ਗੋਨਿਆਣਾ ਮੰਡੀ ਦੇ ਵਿੱਚ ਆਏ ਹੋ ਤਾਂ ਇੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਅਸੀਂ ਬਠਿੰਡਾ ਤੋਂ ਬਿਲੋਂਗ ਕਰਦੇ ਹਾਂ ਔਰ ਇੱਥੇ ਮੇਰੀ ਸਿਸਟਰ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਉਹਨਾਂ ਨੇ ਸਾਨੂੰ ਇਨਵਾਈਟ ਕੀਤਾ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਸਾਡਾ ਟਾਈਮ ਵੀ ਬਹੁਤ ਵਧੀਆ ਪਾਸ ਹੋ ਰਿਹਾ ਹੈ, ਕਿਉਂਕਿ ਕਰਵਾ ਚੌਥ ਵਾਲੇ ਦਿਨ ਜੋ ਹੈ ਕਿ ਲੇਡੀਜ਼ ਦਾ ਟਾਈਮ ਨਹੀਂ ਪਾਸ ਹੁੰਦਾ, ਹਨਾ। ਇੱਥੇ ਆ ਕੇ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ ਸਾਨੂੰ।
ਤਾਂ ਮੈਮ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਚੁੱਕਿਆ?
ਸਰ, ਮੇਰੀ ਮੈਰਿਜ ਨੂੰ ਦਸ ਸਾਲ ਹੋ ਚੁੱਕੇ ਹੈ ਜੀ। ਹਾਂਜੀ ਹਾਂਜੀ।
ਤੇ ਹਰ ਸਾਲ ਤੁਸੀਂ ਕਰਵਾ ਚੌਥ?
ਹਾਂਜੀ ਸਰ, ਹਾਂਜੀ, ਹਰ ਸਾਲ ਜੀ।
ਤਾਂ ਮੈਮ, ਸੁਹਾਗਣਾ ਦੇ ਲਈ ਤੁਹਾਡਾ ਮੈਸੇਜ ਕੀ ਹੋਵੇਗਾ?
ਹਾਂਜੀ।
ਸੁਹਾਗਣਾ ਦੇ ਲਈ ਜੋ ਉਹਨਾਂ ਨੇ ਪਹਿਲਾ ਵਰਤ ਰੱਖਿਆ ਹੈ ਤਾਂ ਉਹਨਾਂ ਦੇ ਲਈ ਤੁਹਾਡਾ ਮੈਸੇਜ, ਕਿਉਂਕਿ ਤੁਸੀਂ ਐਕਸਪੀਰੀਅੰਸਡ ਹੋ, ਔਰ ਜਿਨ੍ਹਾਂ ਨੇ ਫਸਟ ਵਰਤ ਰੱਖਿਆ ਉਹਨਾਂ ਦੇ ਲਈ ਤੁਹਾਡਾ ਮੈਸੇਜ ਕੀ ਹੋਵੇਗਾ?
ਸਰ, ਕਰਵਾ ਚੌਥ ਦਾ ਵਰਤ ਰੱਖ ਕੇ ਇੱਕ ਮਤਲਬ ਬਹੁਤ ਹੀ ਅੱਛੀ ਫੀਲਿੰਗ ਆਉਂਦੀ ਹੈ ਕਿ ਜਿਵੇਂ ਕਿ ਆਪਾਂ ਨਿਊਲੀ ਮੈਰਿਡ ਹਰ ਇੱਕ ਚੀਜ਼ ਆਪਾਂ ਕਰਦੇ ਹਾਂ, ਕਰਵਾ ਚੌਥ ਵਾਲੇ ਦਿਨ ਆਪਾਂ ਉਹ ਹਰ ਇੱਕ ਸ਼ੌਂਕ ਪੂਰਾ ਕਰਦੇ ਹਾਂ ਆਪਣਾ, ਔਰ ਹਰ ਇੱਕ ਨੂੰ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਕਰਵਾ ਚੌਥ ਦਾ ਵਰਤ ਮਨਾ ਕੇ ਆਪਣਾ ਵਰਤ ਨੂੰ ਪੂਰਾ ਕਰਨਾ ਚਾਹੀਦਾ ਹੈ। ਅੱਛਾ ਅੱਛਾ ਡਰੈਸਅਪ ਵੀ ਹੋਣਾ ਚਾਹੀਦਾ ਹੈ ਜੀ, ਅੱਛੀ ਮਹਿੰਦੀ ਲਗਵਾਉਣੀ ਚਾਹੀਦੀ ਹੈ, ਸਭ ਆਪਣੇ ਸ਼ੌਂਕ ਪੂਰੇ ਕਰਨੇ ਚਾਹੀਦੇ ਹੈ।
ਤੇ ਮੈਮ, ਮੈਂ ਲਾਸਟ ਦੇ ਵਿੱਚ ਇਹ ਪੁੱਛਾਂਗਾ ਕਿ ਜਿੱਥੇ ਦਸ ਸਾਲ ਹੋ ਗਏ ਤੁਹਾਨੂੰ ਵਰਤ ਰੱਖਦਿਆਂ ਨੂੰ, ਤਾਂ ਤੁਸੀਂ ਦਸ ਸਾਲਾਂ ਦੇ ਵਿੱਚ ਆਪਣੇ ਹਸਬੈਂਡ ਤੋਂ ਕੀ ਐਕਸਪੈਕਟੇਸ਼ਨ ਰੱਖੀਆਂ ਕਿ ਉਹ ਤੁਸੀਂ ਵਰਤ ਰੱਖਦੇ ਹੋ ਤਾਂ ਉਹਨਾਂ ਤੋਂ ਕੀ ਐਕਸਪੈਕਟ ਕਰਦੇ ਹੋ?
ਸਰ, ਉਹਨਾਂ ਲਈ ਉਹਨਾਂ ਤੋਂ ਮੈਨੂੰ ਸਭ ਕੁਝ ਮਿਲਿਆ ਹੈ, ਠੀਕ ਹੈ ਜੀ। ਜੋ ਵੀ ਮੇਰੀ ਇੱਛਾ ਹੁੰਦੀ, ਉਹ ਮੇਰੀ ਪੂਰੀ ਕਰਦੇ ਆ। ਇਸ ਵਾਰ ਵੀ ਉਹਨਾਂ ਨੇ ਮੇਰੀ ਬਹੁਤ ਇੱਛਾ ਪੂਰੀ ਕੀਤੀ ਹੈ।
ਉਹਨਾਂ ਦੇ ਲਈ ਅੱਜ ਕੀ ਮੈਸੇਜ?
ਬਸ ਉਹ ਇਦਾਂ ਹੀ ਪਿਆਰ ਕਰਦੇ।
ਕੁਝ ਗੁਣਗੁਣਾ ਕੇ ਜਾਂ ਕੁਝ ਪੋਇਮ ਜਾਂ ਰਿਦਮ।
ਗੁਣਗੁਣਾਉਣ ਲਈ ਮੇਰੀ ਵੌਇਸ ਇੰਨੀ ਅੱਛੀ ਨਹੀਂ ਹੈ, ਸੌਰੀ, ਬਟ ਮੇਰੇ ਹਸਬੈਂਡ ਲਈ ਇਹੀ ਹੈ ਕਿ ਉਹਨਾਂ ਦਾ ਮੇਰਾ ਸਾਥ ਹਮੇਸ਼ਾ ਲਈ ਬਣਦਾ ਰਹੇ, ਐਸੇ ਤਰ੍ਹਾਂ ਪਿਆਰ ਬਣਿਆ ਰਹੇ।
ਤਾਂ ਮੈਂ ਵੀ ਦੁਆ ਕਰਾਂਗਾ ਕਿ ਤੁਹਾਡਾ ਹਸਬੈਂਡ ਔਰ ਵਾਈਫ ਦਾ ਜੋ ਸਾਥ ਹੈ, ਜੋ ਪਿਆਰ ਹੈ, ਇਸ ਤਰ੍ਹਾਂ ਹੀ ਬਰਕਰਾਰ ਰਵੇ ਔਰ ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਈ, ਕਿਆ ਬਾਤ ਹੈ ਜੀ! ਕੋਈ ਪਹਿਲੀ ਝਲਕ ਦੇ ਵਿੱਚ ਪਛਾਣ ਲਵੇ ਤਾਂ ਆ ਜਾਵੇ, ਤੇ ਦੁਬਾਰਾ ਚੁਕਾਵਾਂਗੇ। ਪਹਿਲੀ ਝਲਕ ਦੇ ਵਿੱਚ, ਪਹਿਲੀ ਝਲਕ। ਸੌਰੀ, ਕੌਣ ਹੈ ਜੀ? ਓਹੋ, क्या ਬਾਤ ਹੈ ਬਈ! ਭਈਆ, ਹੈਲੋ, ਐਕਸਕਿਊਜ਼ ਮੀ ਮੈਡਮ, तुम्हें ਨਹੀਂ ਹੈ? ਨਹੀਂ, ਤੁਸੀਂ ਤਾਂ ਪਿਆਰ ਇਗਨੋਰ ਕੀਤਾ। ਹਾਏ ਹਾਏ, ਮਿਸ ਕਰਵਾ ਬਣਨ ਤੇ ਮਿਸਿਸ ਕਰਵਾ ਕਰਨ ਬਣਨ ਦੇ ਚਾਅ ਦੇ ਵਿੱਚ ਹਸਬੰਡ ਦੇ
ਫੰਕਸ਼ਨ ਦੇ ਵਿੱਚ ਮਿਸਿਸ ਕਰਵਾ ਚੌਥ ਜੋ ਕੱਢਿਆ ਜਾ ਰਿਹਾ ਹੈ, ਤਾਂ ਕਰਵਾ ਚੌਥ, ਮਿਸਿਸ ਕਰਵਾ ਚੌਥ ਦਾ ਜੋ ਸ਼ੈਸ਼ ਹੈ ਪਹਿਨਾਇਆ ਜਾ ਰਿਹਾ ਹੈ ਸਾਰੇ ਐਮਸੀਆਂ ਵੱਲੋਂ। ਐਮਸੀ ਸਪਨਾ ਰਾਣੀ, ਮੀਤ ਪ੍ਰਧਾਨ ਮੋਨਿਕਾ ਗਰਗ, ਮੰਜੂ ਜੈਨ ਵੱਲੋਂ ਮਿਸਿਸ ਕਰਵਾ ਚੌਥ ਅ, ਦਾ ਸ਼ੈਸ਼ ਪਹਿਨਾਇਆ ਜਾ ਰਿਹਾ ਹੈ ਤੇ ਨਾਲ ਹੀ ਉਹਨਾਂ ਦੇ ਸਿਰ ਦੇ ਉੱਪਰ ਇੱਕ ਤਾਜ ਵੀ ਸਜਾਇਆ ਜਾ ਰਿਹਾ ਹੈ। ਤੁਸੀਂ ਵੇਖ ਰਹੇ ਸੀ thank you Punjab. ਇਸੇ ਤਰ੍ਹਾਂ thank you Punjab ਨੂੰ ਵੇਖਦੇ ਰਹੋ। ਮੈਂ ਤੁਹਾਡੇ ਰੂਬਰੂ ਕਰਵਾਉਂਦਾ ਰਹਾਂਗਾ ਦੇਸ਼ ਵਿਦੇਸ਼ ਦੀਆਂ ਖਬਰਾਂ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।